ಎಷ್ಟು ಕೊಟ್ಟೀರು ಇಪ್ಪತ್ತು ಸಾವಿರ ಇಪ್ಪತ್ತು ಸಾವಿರ ಕೊಟ್ಟಿದ್ರು ಅವರು ಅವಾಡಲ್ಲ ಅವಾರ್ಡು ನೀವು ಕೊಟ್ರಲ್ಲ ಅವಾಡಲ್ಲ ಕೊಡ್ಬಿಡ್ಯಾರ ಸಾಯ್ ಕೊಟ್ಬಿಡ ಹಾಂ ਬਈ ਟੀ ਕੋੜ ਸੁਣੋ ਹਾ ਟੀ ਟੀ ਕੋੜ ਸੁਣੋ ਹਾ ਥੀਆ ਹ ਹੇ ਕਿੰਨੇ ਚਾਲੇ ਅੜੀ ਬਾ ਇਹਦੇ ਬਾਕੀ ਸਰਸ ਚੇਟ ਨੇ ਠਰਸਾ ਚੇਟ ਵਾ ਪਪਾ ਅੰਗੇ ਨੀ ਫੋਨ ਪੇ ਮਾਰਦੀ ਟੀ ਤੱਕ ਪਪਾ ਬਿਲਕੁਲ ਅਸਰ ਦਾ ਫੋਟੋ ਆਰ ਮਾਰ ਲਾ ਹਾ ਨਾੜਦਾ ਤੇ ਸਾਰਾ ਫੋਟੋ ਆੜ ਫੋਟੋ ਆੜ ਹਾਂ ਵਾ ਉਹ ਨੋੜਾ ਵੱਟੇ மத்தில